ਇਹਨਾਂ ਵਾਸਤੇ ਭਾਈ ਮਨਜੀਤ ਸਿੰਘ ਜੀ ਖੁਦ ਇਟਲੀ ਤੋਂ ਆਏ ਨੇ। ਇਹਨਾਂ ਨੇ ਦੇਖਿਆ ਕਿ ਇਹਨਾਂ ਵਾਸਤੇ ਕੋਈ ਨਾ ਕੋਈ ਮਾਲੀ ਸਹਾਇਤਾ ਕੀਤੀ ਜਾਵੇ। ਇਹਨਾਂ ਨੂੰ ਅੱਜ ਰਾਸ਼ਨ ਦੀ ਸਹਾਇਤਾ ਕੁਝ ਕੈਸ਼ ਪੇਮੈਂਟ ਵੱਲੋਂ ਸੰਸਥਾ ਸੇਵਾ ਕਰੂਗੀ।
ਤੇ ਜਿਹੜਾ ਇੱਧਰ ਹਾਲਾਤ ਤੁਸੀਂ ਦੇਖ ਸਕਦੇ ਹੋ, ਲਗਾਤਾਰ ਮੁਸ਼ਕਲਾਂ ਦੇ ਵਿੱਚ ਸੀਗੇ, ਲੇਕਿਨ ਅੱਜ ਕਿਤੇ ਨਾ ਕਿਤੇ ਆਸ ਦੀ ਕਿਰਨ ਬਣ ਕੇ ਭਾਈ ਮਨਜੀਤ ਸਿੰਘ ਜੀ ਪਹੁੰਚੇ ਨੇ ਵਿਦੇਸ਼ ਦੇ ਵਿੱਚੋਂ ਤੇ ਲਗਾਤਾਰ ਇਹ ਜਿਹੜੇ ਹਾਲਾਤ ਕਿਤੇ ਨਾ ਕਿਤੇ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਨੇ।
ਜੋ ਵੀ ਸੁਸਾਇਟੀ ਮਾਲੀ ਸਹਾਇਤਾ, ਮੇਰੀਆਂ ਭੈਣਾਂ ਬੈਠੀਆਂ ਵਾ, ਇਹਨਾਂ ਨੂੰ ਅਸੀਂ ਜੋ ਵੀ ਤਿਲ ਫੁੱਲ ਮਾਲੀ ਸਹਾਇਤਾ ਦੇ ਕੇ ਜਾਵਾਂਗੇ। ਜਿੰਨਾ ਚਿਰ ਬਰਸਾਤ ਹੁੰਦੀ ਹੈ ਕੋਈ ਆਪਾਂ ਨੂੰ ਵੀ ਦਿਹਾੜੀ ਦਾ ਕਿਤੇ, ਜਦੋਂ ਬਰਸਾਤ ਹੀ ਹੋਈ ਜਾਂਦੀ ਦਿਹਾੜੀ ਇਹਨਾਂ ਚਵਾਰਿਆਂ ਨੇ ਕਿੱਥੋਂ ਲਾਉਣੀ? ਇਸ ਕਰਕੇ ਸੁਸਾਇਟੀ, ਮੈਂ ਤੇ ਫੋਰਨ ਦੇ ਵਿੱਚ ਹੀ ਕੱਲ੍ਹ ਹੀ ਰਾਤ ਨੂੰ ਉੱਥੋਂ ਆਇਆ ਵਾਂ।
ਵਿਧਵਾ ਭੈਣਾਂ ਨੂੰ ਸੌਦੇ ਦੀ ਸਹਾਇਤਾ ਦਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਜੇ ਕੋਈ ਬੱਚੀ ਦੀ ਸਕੂਲ ਦੀ ਫੀਸ, ਇਸ ਸੰਸਥਾ ਨੇ ਉਹਨਾਂ ਬੱਚਿਆਂ ਤੱਕ ਪਹੁੰਚ ਕੇ ਉਹਨਾਂ ਦੀ ਸਕੂਲ ਦੀ ਫੀਸ ਵੀ ਪੇਮੈਂਟ ਕੀਤੀ। ਇਹਨਾਂ ਕੋਲ ਕੋਈ ਕਾਰੋਬਾਰ ਵੀ ਨਹੀਂ ਹੈਗਾ, ਬੇਰੁਜ਼ਗਾਰੀ ਬਹੁਤ ਜ਼ਿਆਦਾ ਵਾ। ਇਹਨਾਂ ਵਿਚਾਰਿਆਂ ਨੇ ਇਹੋ ਹੀ ਕਮਾਉਣਾ ਹੈ ਤੇ ਇਹੋ ਹੀ ਖਾਣਾ ਹੈ।
ਜਿੱਥੇ ਕਿ ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਆਇਆ ਹੋਇਆ, ਜਿੱਥੇ ਕਿ ਕਿਸਾਨਾਂ ਦੀਆਂ ਜਿਹੜੀਆਂ ਲੱਖਾਂ ਏਕੜ ਜ਼ਮੀਨਾਂ ਤਬਾਹ ਹੋਈਆਂ ਨੇ, ਦੂਜੇ ਪਾਸੇ ਆਮ ਘਰਾਂ ਦੇ ਵਿੱਚ ਵੀ ਇਸ ਦੀ ਵੱਡੀ ਮਾਰ ਦੇਖਣ ਨੂੰ ਮਿਲੀ ਹੈ। ਗਰੀਬ ਪਰਿਵਾਰਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਵੱਡਾ ਸੰਕਟ ਪਿਆ, ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਨੇ, ਲਗਾਤਾਰ ਬਾਰਿਸ਼ਾਂ ਨਾਲ ਛੱਤਾਂ ਸਿਮਣੀਆਂ ਸ਼ੁਰੂ ਹੋ ਗਈਆਂ, ਪਾਣੀ ਚੋਣਾ ਸ਼ੁਰੂ ਹੋ ਗਿਆ, ਲਗਾਤਾਰ ਘਰਾਂ ਦੇ ਹਾਲਾਤ ਨਾਜ਼ੁਕ ਹੋ ਰਹੇ। ਕੁੱਲ ਪੰਜਾਬ ਦੀਆਂ ਹੀ ਤਸਵੀਰਾਂ ਨੇ, ਲੇਕਿਨ ਅੱਜ ਮੌਜੂਦ ਹੈਗੇ ਆ ਹਲਕਾ ਜੰਡਿਆਲਾ ਗੁਰੂ ਹੈ, ਜਿੱਥੇ ਕਿ ਅੱਜ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਜਿਹੜੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਵਿਦੇਸ਼ ਦੇ ਵਿੱਚੋਂ ਆਏ ਨੇ, ਕਿਉਂਕਿ ਆਪਣੀ ਵੀ ਇੱਕ ਅਜਿਹੀ ਕਹਾਣੀ ਹੈ ਉਹਨਾਂ ਦੀ, ਬੜੀ ਗਰੀਬੀ ਦੇ ਵਿੱਚ ਉੱਠੇ ਨੇ। ਸੋ ਗੱਲਬਾਤ ਕਰਾਂਗੇ ਕਿ ਅੱਜ ਕੀ ਉਪਰਾਲਾ ਕਰਨ ਪਹੁੰਚੇ ਨੇ, ਲਗਾਤਾਰ ਇੱਥੇ ਜਿਹੜੇ ਲੋਕ ਪਹੁੰਚ ਰਹੇ ਨੇ ਉਹਨਾਂ ਨੂੰ ਮਿਲਣ ਲਈ। ਸੋ ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ। ਵੇਖੋ ਜੀ, ਬਰਸਾਤ ਦਾ ਮੌਸਮ ਚੱਲਣ ਡਿਆ ਵਾ, ਜਿਹਦੇ ਵਿੱਚ ਸਭ ਭਾਈਚਾਰਾ ਬਹੁਤ ਕਸ਼ਟ ਦੇ ਵਿੱਚ ਆ। ਜਿਹੜਾ ਜ਼ਮੀਨਾਂ ਦਾ ਝੋਨੇ ਲਾਏ ਸੀ ਉਹ ਵੀ ਰੁੜ ਗਏ ਆ ਤੇ ਬਹੁਤ ਹੀ ਬੁਰੇ ਹਾਲਾਤ ਵਾ। ਇੱਥੇ ਸਾਡਾ ਜਿਹੜਾ ਆਈਸੀ ਭਾਈਚਾਰਾ ਵਾ, ਉਹਨਾਂ ਦੇ ਬੜੇ ਬੁਰੇ ਹਾਲਾਤ ਵਾ ਵੀ ਕੋਠੇ ਚੋਣ ਡਏ ਆ, ਕਮਾਈ ਦਾ ਕੋਈ ਸਾਧਨ ਨਹੀਂ ਆ। ਤੇ ਕਿਤੇ ਵੀ ਜਿੰਨਾ ਚਿਰ ਬਰਸਾਤ ਹੁੰਦੀ ਹੈ ਕੋਈ ਆਪਾਂ ਨੂੰ ਵੀ ਦਿਹਾੜੀ ਦਾ ਕਿਤੇ, ਜਦੋਂ ਬਰਸਾਤ ਹੀ ਹੋਈ ਜਾਂਦੀ ਦਿਹਾੜੀ ਇਹਨਾਂ ਚਵਾਰਿਆਂ ਨੇ ਕਿੱਥੋਂ ਲਾਉਣੀ? ਇਸ ਕਰਕੇ ਸੁਸਾਇਟੀ, ਮੈਂ ਤੇ ਫੋਰਨ ਦੇ ਵਿੱਚ ਹੀ ਕੱਲ੍ਹ ਹੀ ਰਾਤ ਨੂੰ ਉੱਥੋਂ ਆਇਆ ਵਾਂ ਤੇ ਜਿੱਥੇ ਜਿੱਥੇ ਲਿੰਕ ਸੀ ਮੇਰੇ ਪਰਿਵਾਰਾਂ ਦੇ ਉੱਥੇ ਉੱਥੇ ਮੈਂ ਪਹੁੰਚਣ ਡਿਆ। ਪਿੰਡ ਬੰਡਾਲੇ ਦੇ ਵਿੱਚ ਪਹੁੰਚੇ ਆ। ਇੱਥੇ ਮੇਰਾ ਐਸੀ ਭਾਈਚਾਰਾ, ਮੇਰੇ ਪਰਿਵਾਰ ਜਿਹੜੇ ਮੈਂ ਉਹਨਾਂ 'ਚ ਪਹੁੰਚਾ ਵਾਂ ਵੀ ਉੱਥੇ ਵੇਖੋ ਮੰਤਰੀ ਤੇ ਬਹੁਤ ਸਾਰੇ ਆ, ਪਰ ਗਰੀਬਾਂ ਪਰਿਵਾਰਾਂ ਦੀ ਕੋਈ ਵੀ ਸਾਰ ਨਹੀਂ ਲੈਣ ਡਿਆ। ਇਸ ਕਰਕੇ ਮੈਂ ਬਾਹਰ ਹਾਂ, ਮੈਂ ਇਟਲੀ ਦੇ ਵਿੱਚ ਹਾਂ। ਇਟਲੀ ਦੇ ਵਿੱਚੋਂ ਕੱਲ੍ਹ ਰਾਤ ਨੂੰ ਮੈਂ ਅੰਮ੍ਰਿਤਸਰ ਪਹੁੰਚਾ। ਮੇਰੀ ਟੀਮ ਪੂਰੀ ਪਿੰਡ ਬੰਡਾਲਾ ਦੇ ਵਿੱਚ ਪਹੁੰਚੀ ਆ। ਜੋ ਵੀ ਸਰਦੀ ਬਣਦੀ ਸਹਾਇਤਾ ਅਸੀਂ ਆਪਣੀਆਂ ਭੈਣਾਂ ਨੂੰ ਦੇ ਕੇ ਜਾਵਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਾਰੋਬਾਰ ਵੀ ਦਿੱਤੇ ਜਾਣ। ਪਹਿਲਾਂ ਵੀ ਮੈਂ ਬੰਡਾਲੇ ਮੀਟਿੰਗ ਕਰਕੇ ਗਿਆ ਵਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਾਰੋਬਾਰ ਖੋਲ੍ਹੇ ਜੇ ਦਿੱਤੇ ਜਾਣ, ਇਹ ਆਪਣਾ ਕਾਰੋਬਾਰ ਕਰਕੇ ਆਪਣੀ ਰੋਜੀ ਰੋਟੀ ਕਮਾ ਕੇ ਖਾ ਸਕਣ। ਮਹਾਰਾਜ, ਸਾਡੇ ਵੀ ਬਹੁਤ ਬਰਸਾਤਾਂ ਉੱਥੇ ਹੁੰਦੀਆਂ ਵਾ, ਪਰ ਉੱਥੇ ਬਰਸਾਤ ਦਾ ਪਤਾ ਨਹੀਂ ਲੱਗਦਾ ਵੀ ਕਾਰੋਬਾਰ ਬਹੁਤ ਵਧੀਆ ਉੱਥੇ, ਲੋਕੀ ਡਿਊਟੀ ਜਾਂਦੇ ਆ।
ਹੂੰ
ਪਾਣੀ ਤੇ ਉੱਥੇ ਵੀ ਸਾਡੇ ਸਮੁੰਦਰ ਆ ਦਸ ਕਿਲੋਮੀਟਰ ਦੂਰ ਤੇ, ਤੇ ਜੇ ਸਮੁੰਦਰ ਦੀ ਇਹ ਤੇ ਚਲੋ ਮੀਂਹ ਆ ਥੋੜਾ ਬਹੁਤਾ, ਜੇ ਸਮੁੰਦਰ ਦੀ ਮਾਰ ਪਊ ਤਾਂ ਪੂਰਾ ਇੰਡੀਆ ਖਤਮ ਹੋ ਜਾਊਗਾ।
ਹੂੰ ਹੂੰ
ਤੇ ਇਸ ਕਰਕੇ ਜਿਹੜੇ ਆਪਣੇ ਦਰਿਆ ਵਾ ਸਾਰੇ, ਉਹ ਸਿਰਫ ਉਹਨਾਂ ਦੇ ਕਿਨਾਰੇ ਮਿੱਟੀ ਦੇ ਆ, ਤੇ ਜੇ ਕਿਤੇ ਉਹਨਾਂ ਦੇ ਕਿਨਾਰੇ ਵਧੀਆ ਤਰੀਕੇ ਨਾਲ ਪੱਥਰ ਦੇ ਕਿਨਾਰੇ ਬਣ ਜਾਣ ਤੇ ਕਦੇ ਵੀ ਇੱਕ ਬੂੰਦ ਵੀ ਦਰਿਆ ਦੇ ਵਿੱਚੋਂ ਬਾਹਰ ਨਹੀਂ ਆਊਗੀ।
ਹੂੰ
ਇਹ ਕਰਕੇ ਕਈਆਂ ਸਾਲਾਂ ਤੋਂ ਹੜ੍ਹ ਆਉਣ ਡੇ ਆ, ਤੇ ਜੇ ਆਪਾਂ ਦਰਿਆਵਾਂ ਦੇ ਬੰਨ੍ਹ ਤਕੜੇ ਕਰ ਦਈਏ, ਕੰਕਰੀਟ ਵਾਲੇ ਬੰਨ੍ਹ ਹੋ ਜਾਣ ਤੇ ਜਾਂ ਉੱਥੇ ਪੱਥਰ ਦੇ ਬੰਨ੍ਹ ਹੋ ਜਾਣ, ਤੇ ਇੱਕ ਬੂੰਦ ਦਾ ਪਾਣੀ ਨਾ ਬਾਹਰ ਆਵੇ ਤੇ ਲੋਕਾਂ ਦੀਆਂ ਫਸਲਾਂ ਜਿਹੜੀਆਂ ਉਹ ਨਾ ਖਰਾਬ ਹੋਣ।
ਹੂੰ
ਇਸ ਕਰਕੇ ਜੋ ਵੀ ਸਾਡਾ ਭਾਈਚਾਰਾ ਵਾ, ਭਾਵੇਂ ਕੋਈ ਵੀ ਕਾਸਟ ਹੋਵੇ, ਇਸ ਕਰਕੇ ਅਸੀਂ ਇੱਥੇ ਪਿੰਡ ਬੰਡਾਲਾ ਪਹੁੰਚੇ ਹਾਂ। ਜੋ ਵੀ ਸੁਸਾਇਟੀ ਮਾਲੀ ਸਹਾਇਤਾ, ਮੇਰੀਆਂ ਭੈਣਾਂ ਬੈਠੀਆਂ ਵਾ, ਇਹਨਾਂ ਨੂੰ ਅਸੀਂ ਜੋ ਵੀ ਤਿਲ ਫੁੱਲ ਮਾਲੀ ਸਹਾਇਤਾ ਦੇ ਕੇ ਜਾਵਾਂਗੇ।
ਹੂੰ ਸੋ ਬਿਲਕੁਲ ਅ, ਸਾਡੇ ਨਾਲ ਹੋਰ ਵੀ ਇਹਨਾਂ ਦੇ ਸੰਸਥਾ ਦੇ ਲੋਕ ਮੌਜੂਦ ਨੇ। ਅ, ਸੋ ਭਾਈ ਹਰਵਿੰਦਰ ਸਿੰਘ ਜੀ ਆਪਾਂ ਕਹਿ ਸਕਦੇ ਹਾਂ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ, ਲਗਾਤਾਰ ਇਹਨਾਂ ਵੱਲੋਂ ਵੀ ਉਪਰਾਲਾ ਕੀਤਾ ਜਾ ਰਿਹਾ। ਸਾਬਕਾ ਫੌਜੀ ਨੇ। ਬਾਈ ਜੀ, ਕਿਸ ਤਰੀਕੇ ਦਾ ਸਹਿਯੋਗ ਹੈ, ਲਗਾਤਾਰ ਵਿਚਰਦੇ ਹੋ, ਕੀ ਮੁਸ਼ਕਲਾਂ ਦੇਖੀਆਂ ਨੇ ਪੂਰੇ ਹਲਕੇ ਦੀਆਂ ਜੋ ਪੰਜਾਬ ਤੇ ਵੀ ਮਾਰ ਵੱਜੀ ਹੈ, ਤੇ ਕਿਸ ਤਰੀਕੇ ਦਾ ਸਹਿਯੋਗ ਅੱਜ ਚੱਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਫੌਜੀ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜੋ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਡੇਢ ਸਾਲ ਤੋਂ ਸੰਸਥਾ ਸੇਵਾ ਨਿਭਾ ਰਹੀ ਹੈ।
ਆ ਜਾਓ ਅੱਗੇ।
ਇਹ ਸੰਸਥਾ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ। ਸੋ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਡੇਢ ਸਾਲ ਤੋਂ ਜੋ ਸੰਸਥਾ ਸੇਵਾ ਨਿਭਾ ਰਹੀ ਹੈ, ਭਾਈ ਮਨਜੀਤ ਸਿੰਘ ਜੀ ਆਪਣੇ ਦਸਾਂ ਨੌਵਾਂ ਦੀ ਕਿਰਤ ਵਿੱਚੋਂ ਲੋੜਵੰਦ ਪਰਿਵਾਰਾਂ ਦੀ ਸਾਰ ਲੈ ਰਹੇ ਹੈ। ਸੰਸਥਾ ਨੂੰ ਸਟੈਂਡ ਕੀਤਾ, ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਜੰਡਿਆਲਾ ਗੁਰੂ ਹਲਕੇ ਦੇ ਇੱਕ ਸੌ ਸੱਤ ਪਿੰਡਾਂ ਦੇ ਕਰੀਬ ਲੋੜਵੰਦ ਪਰਿਵਾਰਾਂ ਤੱਕ ਪਹੁੰਚਿਆ। ਦੇਖਿਆ ਕਿ ਇੱਕ ਪਿੰਡ ਵਿੱਚ ਚਾਲੀ ਤੋਂ ਪੰਜਾਹ ਵਿਧਵਾ ਭੈਣਾਂ ਹਨ, ਵਿਧਵਾ ਭੈਣਾਂ ਨੂੰ ਸੌਦੇ ਦੀ ਸਹਾਇਤਾ ਦਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਜੇ ਕੋਈ ਬੱਚੀ ਦੀ ਸਕੂਲ ਦੀ ਫੀਸ, ਖਾਸ ਕਰਕੇ ਐਸ ਸੀ ਬੀ ਸੀ ਭਾਈ ਭਾਈਚਾਰਾ ਜਿਨ੍ਹਾਂ ਦੀਆਂ ਬੱਚਿਆਂ ਦੀਆਂ ਸਕੂਲ ਦੀਆਂ ਫੀਸਾਂ ਵੀ ਫਸ ਜਾਂਦੀਆਂ ਹਨ, ਇਸ ਸੰਸਥਾ ਨੇ ਉਹਨਾਂ ਬੱਚਿਆਂ ਤੱਕ ਪਹੁੰਚ ਕੇ ਉਹਨਾਂ ਦੀ ਸਕੂਲ ਦੀ ਫੀਸ ਵੀ ਪੇਮੈਂਟ ਕੀਤੀ। ਇਸ ਤੋਂ ਇਲਾਵਾ ਜੇ ਕੋਈ ਬਿਮਾਰ ਹੋ ਗਿਆ ਤੇ ਭਾਈ ਮਨਜੀਤ ਸਿੰਘ ਜੀ ਨੇ ਜੋ ਸੰਸਥਾ ਨੂੰ ਐਂਬੂਲੈਂਸ ਗੱਡੀ ਦਿੱਤੀ ਹੈ ਦਸ ਲੱਖ ਰੁਪਏ ਦੀ, ਜਿਸ ਦਾ ਕੋਈ ਪੈਟਰੋਲ ਦਾ ਖਰਚਾ ਨਹੀਂ ਹੈ, ਕੋਈ ਡਰਾਈਵਰ ਦਾ ਖਰਚਾ ਨਹੀਂ ਹੈ। ਅਸੀਂ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਪਿੰਡੋਂ ਪਿੰਡੀ ਆਪਣੇ ਵਿਜ਼ਿਟਿੰਗ ਕਾਰਡ ਵੰਡੇ ਹੋਏ ਹਨ। ਜਦੋਂ ਵੀ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਉਹ ਸਾਨੂੰ ਫੋਨ ਕਰਦਾ ਹੈ। ਚੌਵੀ ਘੰਟਿਆਂ ਵਿੱਚੋਂ ਕਿਸੇ ਵੇਲੇ ਵੀ ਫੋਨ ਕਰੇ, ਉਹ ਐਂਬੂਲੈਂਸ ਗੱਡੀ ਹਾਜ਼ਰ ਹੋ ਜਾਂਦੀ ਹੈ। ਸੋ ਸੰਸਥਾ ਇੱਦਾਂ ਸਾਰੇ ਲੋੜਵੰਦ ਪਰਿਵਾਰਾਂ ਦੀ, ਜਿੱਦਾਂ ਕਿ ਅੱਜ ਵੇਖਿਆ ਪੰਜਾਬ ਦੇ ਵਿੱਚ ਦਰਿਆਵਾਂ ਦਾ ਲੈਵਲ ਬਹੁਤ ਜ਼ਿਆਦਾ ਵੱਧ ਗਿਆ ਹੈ, ਕਿਸਾਨ ਭਾਈਚਾਰਾ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਉੱਥੇ ਹੀ ਗਰੀਬ ਐਸੀ ਭਾਈਚਾਰਾ ਜੋ ਪਿੰਡਾਂ ਵਿੱਚ ਵੇਖਿਆ ਕਿ ਬਰਸਾਤ ਬਹੁਤ ਦਿਨਾਂ ਤੋਂ ਹੋ ਰਹੀ, ਦੋ ਮਹੀਨਿਆਂ ਤੋਂ, ਇਹਨਾਂ ਕੋਲ ਕੋਈ ਕਾਰੋਬਾਰ ਵੀ ਨਹੀਂ ਹੈਗਾ, ਬੇਰੁਜ਼ਗਾਰੀ ਬਹੁਤ ਜ਼ਿਆਦਾ ਵਾ। ਇਹਨਾਂ ਵਿਚਾਰਿਆਂ ਨੇ ਇਹੋ ਹੀ ਕਮਾਉਣਾ ਹੈ ਤੇ ਇਹੋ ਹੀ ਖਾਣਾ ਹੈ। ਸੋ ਸੰਸਥਾ ਇਹਨਾਂ ਵਾਸਤੇ, ਭਾਈ ਮਨਜੀਤ ਸਿੰਘ ਜੀ ਖੁਦ ਇਟਲੀ ਤੋਂ ਆਏ ਨੇ, ਇਹਨਾਂ ਨੇ ਦੇਖਿਆ ਕਿ ਇਹਨਾਂ ਵਾਸਤੇ ਕੋਈ ਨਾ ਕੋਈ ਮਾਲੀ ਸਹਾਇਤਾ ਕੀਤੀ ਜਾਵੇ। ਇਹਨਾਂ ਨੂੰ ਅੱਜ ਰਾਸ਼ਨ ਦੀ ਸਹਾਇਤਾ ਕੁਝ ਕੈਸ਼ ਪੇਮੈਂਟ ਵੱਲੋਂ ਸੰਸਥਾ ਸੇਵਾ ਕਰੂਗੀ।
ਭਾਈ ਸਾਹਿਬ, ਜਿਹੜਾ ਅੱਜ ਇੱਥੇ ਉਪਰਾਲਾ ਕਰਨ ਪਹੁੰਚੇ ਹੋ, ਪਹਿਲਾਂ ਵੀ ਕਿਸ ਤਰੀਕੇ ਦੇ ਉਪਰਾਲੇ ਚੱਲ ਰਹੇ ਉਹਨਾਂ ਸਮੇਂ 'ਚ ਕਿੱਦਾਂ ਦੇ ਕੀਤੇ ਜਾਣਗੇ ਤੇ ਸਹਿਯੋਗ ਕਿੱਦਾਂ ਦਾ ਰਹਿੰਦਾ ਹੈ, ਇਹ ਚੱਲਦਾ ਕਿੱਦਾਂ ਸੰਸਥਾ ਖਾਸ ਤੌਰ ਤੇ ਜਿਹੜਾ, ਕਿਉਂਕਿ ਪੈਸਾ ਵੀ ਚਾਹੀਦਾ ਹੁੰਦਾ, ਮੈਂ- ਜਿਹੜੀ ਟੀਮ ਵੀ ਚਾਹੀਦੀ ਹੁੰਦੀ ਹੈ, ਇਹ ਸਾਰਾ ਕੁਝ ਚੱਲ ਕਿੱਦਾਂ ਰਿਹਾ?
ਇਹ ਸੰਸਥਾ ਜਿਵੇਂ ਡੇਢ ਸਾਲ ਤੋਂ ਸਟੈਂਡ ਕੀਤੀ ਹੈ, ਇਸ ਨੂੰ ਸਭ ਤੋਂ ਪਹਿਲਾਂ ਤਾਂ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਜੀ ਹੋਣੀ ਜੋ ਸਾਨੂੰ ਸੰਸਥਾ ਨੂੰ ਕੁਛ ਤਿਲ ਫੁੱਲ ਭੇਟਾ ਹਰ ਮਹੀਨੇ ਦਿੰਦੇ ਆ। ਫਿਰ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਜਿੰਨੇ ਵੀ ਫੌਜੀ ਵੀਰ ਆ, ਇਹਨਾਂ ਵੱਲੋਂ ਵੀ ਕੁਛ ਨਾ ਕੁਛ ਪੈਸਾ ਇਕੱਠਾ ਕੀਤਾ ਜਾਂਦਾ ਵਾ ਤਾਂ ਜੋ ਲੋੜਵੰਦ ਪਰਿਵਾਰਾਂ ਦੀ ਸਾਰ ਲਈ ਜਾਵੇ। ਪਰ ਇਸ ਸੋਸਾਇਟੀ ਦੇ ਮੁੱਖ ਸੇਵਾਦਾਰ ਜੋ ਵੱਧ ਚੜ੍ਹ ਕੇ ਆਪਣੇ ਦਸਾਂ ਨੌਵਾਂ ਦੀ ਕਿਰਤ ਵਿੱਚੋਂ ਜੋ ਸੇਵਾ ਕੱਢਦੇ ਹਨ, ਇਸ ਸੰਸਥਾ ਨੂੰ ਨਗਰੋਂ ਨਗਰੀ ਜਾ ਕੇ ਲੋੜਵੰਦ ਪਰਿਵਾਰਾਂ ਦੀ ਸਾਰ ਲੈ ਰਹੀ ਹੈ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇੱਥੇ ਹੋਰ ਵੀ ਜਿਹੜੇ ਅਹ ਵੀਰ ਭਰਾ ਬਾਪੂ ਜੀ ਹੋਣੀ ਮੌਜੂਦ ਆ, ਦੇਖਾਂਗੇ ਕੀ ਕੁਝ ਹਾਲਾਤ ਉਹਨਾਂ ਦੇ ਬਣ ਗਏ ਆ, ਕਿਉਂਕਿ ਕਿਤੇ ਨਾ ਕਿਤੇ ਮੁਸ਼ਕਲਾਂ ਦੇ ਵਿੱਚ ਆ ਸਾਰਾ ਪਿੰਡ ਇੱਥੇ ਪਹੁੰਚਿਆ ਹੈ, ਕਿਉਂਕਿ ਜਦੋਂ ਪਤਾ ਲੱਗਦਾ ਇਸ ਤਰੀਕੇ ਦੇ ਹਾਲਾਤਾਂ ਚੋਂ ਆਏ ਨੇ, ਅਹ ਸੋ ਕਿਤੇ ਨਾ ਕਿਤੇ ਆਪਣੇ ਭਾਵ ਪ੍ਰਗਟ ਕਰਦੇ ਨੇ। ਸੋ ਕਿਉਂਕਿ ਲਗਾਤਾਰ ਬਰਸਾਤਾਂ ਪੈ ਰਹੀਆਂ ਨੇ, ਕੱਲ੍ਹ ਵੀ ਬੜੀ ਬਰਸਾਤ ਹੋਈ, ਅੱਜ ਵੀ ਸਵੇਰੇ ਬਰਸਾਤ ਹੋ ਰਹੀ ਸੀਗੀ। ਸੋ ਕਿਤੇ ਨਾ ਕਿਤੇ ਛੱਤਾਂ ਜਿਹੜੀਆਂ ਉਹਨਾਂ ਦੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ, ਉਸ ਤੋਂ ਬਾਅਦ ਹਾਲਾਤ ਕਿਤੇ ਨਾ ਕਿਤੇ ਨਾਜ਼ੁਕ ਹੋਏ। ਸੋ ਅ, ਮਾਤਾ ਜੀ, ਕੀ ਨਾਮ ਆਪਣਾ, ਕਿਹੜਾ ਪਿੰਡ ਜੀ?
ਪਰਮਜੀਤ ਹੈ।
ਪਿੰਡ ਇਹੀ ਹੈ?
ਹਾਂਜੀ।
ਕੀ ਅੱਜ ਲੋੜ ਪੈ ਗਈ ਜਿਹੜਾ ਇੱਥੇ ਅ, ਸਹਾਇਤਾ ਲੈਣ ਪਹੁੰਚੇ ਹੋ, ਕੀ ਮੁਸ਼ਕਲ ਆਈ ਹੈ?
ਉਹਨਾਂ ਨੂੰ ਤੇ ਬਾਰਾਂ ਤੇਰਾਂ ਸਾਲ ਹੋ ਗਏ, ਮੈਂ ਕੰਮ ਕਾਰ ਕਰਕੇ ਖਾਂਦੀ, ਕਿਤੇ ਦਿਹਾੜੀ ਲੱਗਦੀ, ਕਿਤੇ ਨਹੀਂ ਲੱਗਦੀ।
ਪਰਿਵਾਰ ਚ ਕੌਣ ਕੌਣ ਆਪਣੇ?
ਅਸੀਂ ਤਿੰਨ ਜੀ, ਬੇਟੀਆਂ ਮੈਂ ਵਿਆਹਤੀਆਂ।
ਬੇਟੀਆਂ ਵਿਆਹ ਤੇ ਕਿੱਦਾਂ ਹੁਣ ਘਰ ਕ- ਛੱਤਾਂ ਚੋਂਦੀਆਂ ਕਿੱਦਾਂ?
ਕੁਛ ਹੁਣ ਇਸਨੇ ਸੱਤ ਤੇ ਠੀਕ ਹੈ, ਮਹਾਰਾਜ ਦੀ ਕਿਰਪਾ ਚਲ ਪਈ ਆ ਤੇ ਇਹੋ ਖਾਣ ਪੀਣ ਹੀ ਚਲੋ।
ਰੋਜ਼ਗਾਰ ਹੈਗਾ ਕੋਈ?
ਹਾਂਜੀ ਹਾਂਜੀ।
ਰੋਜ਼ਗਾਰ ਵੀ ਨਹੀਂ ਹੈਗਾ ਕੋਈ?
ਨਹੀਂ ਨਹੀਂ, ਉਹ ਵੀ ਹੈਂਡੀਕੈਪ ਆ, ਤੇਰਾਂ ਸਾਲ ਹੋ ਗਏ।
ਸੋ ਹੋਰ ਵੀ ਇੱਥੇ ਲੋਕ ਪਹੁੰਚ ਰਹੇ ਆ ਲਗਾਤਾਰ ਤੇ ਅ, ਜਿਹੜੇ ਮੁਸ਼ਕਲਾਂ ਦੇ ਵਿੱਚ ਨੇ, ਕਿਉਂਕਿ ਜਦੋਂ ਇਸ ਤਰੀਕੇ ਦੇ ਹਾਲਾਤ ਬਣਦੇ ਆ ਲਗਾਤਾਰ ਇਹਨਾਂ ਦੀਆਂ ਮੁਸ਼ਕਲਾਂ ਤੁਸੀਂ ਦੇਖ ਸਕਦੇ ਹੋ ਅ, ਜਿਹੜੇ ਇੱਥੇ ਪਹੁੰਚੇ ਹੋਏ ਨੇ ਆਪਣੀਆਂ ਮੁਸ਼ਕਲਾਂ ਲੈ ਕੇ।
ਮੰਜੇ ਪਛਾਣ ਕਰ ਦੋ।
ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸੋ ਕੀ ਕੁਝ ਹਾਲਾਤ ਨੇ, ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਕੁਝ ਹਾਲਾਤ ਬਣ ਗਏ ਆ ਸਾਰਾ ਅੱਜ ਪਿੰਡ?
ਬਹੁਤ ਬਹੁਤ ਸਾਡੇ ਤੇ ਵੇਖੋ ਕਮਰੇ ਬਿਲਕੁਲ ਡਿੱਗੇ। ਅਸੀਂ ਤੇ ਆਵੇ ਲਾਗੇ ਰਹਿੰਦੇ ਆ ਦੇਰ ਦੇ ਘਰ ਆਪਣੇ ਦੇ।
ਹੂੰ
ਆਪ ਮੈਂ ਆਪਣੀ ਧੀ ਕੋ ਰਹਿੰਦੀ, ਨੌ ਪੁੱਤ ਮੇਰਾ ਇੱਥੇ ਰਹਿੰਦਾ।
ਹੂੰ ਹੂੰ
ਕਮਰੇ ਬਿਲਕੁਲ ਡਿੱਗੇ ਆ ਮ- ਕਮਰੇ। ਹਾਂ, ਬਹੁਤ ਸਾਡੇ ਹਾਲਾਤ ਬਹੁਤ ਮਾੜੇ ਆ।
ਜ਼ਿੰਮੇਵਾਰੀਆਂ ਸ਼ਾਇਦ ਸਰਕਾਰਾਂ ਦੀਆਂ ਸੀਗੀਆਂ ਜਿਹੜੀਆਂ ਸੁਸਾਇਟੀਆਂ ਜਿਹੜੀ ਭਾਈ ਮਨਜੀਤ ਸਿੰਘ ਜੀ ਵਿਦੇਸ਼ੋਂ ਆ ਕੇ ਨਿਭਾ ਰਹੇ ਆ, ਇਹ ਜ਼ਿੰਮੇਵਾਰੀਆਂ ਸ਼ਾਇਦ ਸਰਕਾਰਾਂ ਦੀਆਂ ਸੀਗੀਆਂ ਜਿਨ੍ਹਾਂ ਨੂੰ ਆਪਾਂ ਚੁਣਦੇ ਹਾਂ।
ਹਾਂਜੀ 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 ਬਿਲਕੁਲ। ਅਸੀਂ ਇਹ ਬਹੁਤ ਮਿਹਰਬਾਨੀ ਹੈ ਵੀਰ ਦੀ, ਬਹੁਤ ਜ਼ਿਆਦੀ।
ਹਾਂ।
ਸੋ ਬਿਲਕੁਲ ਲਗਾਤਾਰ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਸਾਰਾ ਪਿੰਡ ਇਕੱਠਾ ਹੋ ਗਿਆ ਜਦੋਂ ਪਤਾ ਲੱਗਾ ਕਿ ਧੰਨ ਬਾਬਾ ਜੀਵਨ ਸਿੰਘ ਜੀ ਸਾਹਿਬ ਸਾਂਝੀ ਸੇਵਾ ਸੁਸਾਇਟੀ ਦੇ ਸੇਵਾਦਾਰ ਇੱਥੇ ਪਹੁੰਚੇ ਹੈ। ਭਾਈ ਮਨਜੀਤ ਸਿੰਘ ਜੀ ਨੂੰ ਜਦੋਂ ਇਹ ਜਾਣਕਾਰੀ ਮਿਲਦੀ ਹੈ ਤੇ ਬੀਤੀ ਰਾਤ ਆਪਣਾ ਸਾਰਾ ਕੰਮਕਾਜ ਛੱਡ ਕੇ ਫਲਾਈਟ ਕਰਕੇ, ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ, ਅੱਜ ਭਾਈ ਸਾਹਿਬ ਪਹੁੰਚੇ ਆ ਤੇ ਪਹਿਲਾਂ ਵੀ ਵਿਚਰਦੇ ਆ ਰਹੇ, ਕਹਿੰਦੇ ਇੱਧਰ ਪਹਿਲਾਂ ਵੀ ਪੁੱਜਦਾ ਹੋ ਰਹੀਆਂ, ਹਾਲਾਤ ਕਹਿੰਦੇ ਲਗਾਤਾਰ ਮਾੜੇ ਆ ਘਰਾਂ ਦੇ।
ਆਹ ਤਾਂ ਸਾਡੇ ਕਰਮ ਕਮਰੇ ਬਿਲਕੁਲ ਡਿੱਗਣ ਡਿੱਗੇ ਪਏ ਆ, ਵੇਖ ਲਓ, ਆ ਵੇਖ ਸਕਦੇ ਤੁਸੀਂ। ਤੇ ਤਾਂ ਕਰਕੇ ਗਰੀਬ ਬੰਦੇ ਆ ਤੇ
ਸੋ ਬਿਲਕੁਲ ਕੋਈ ਆ ਰਿਹਾ ਕੋਈ ਸਾਥ ਲੈਣ, ਕੋਈ ਸਰਕਾਰੀ ਨੁਮਾਇੰਦੇ?
ਨਹੀਂ ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਵੀਰ ਜੀ, ਕੋਈ ਨਹੀਂ ਆਇਆ ਵੀਰ ਜੀ। ਅਸੀਂ ਤੇ ਘਰੋਂ ਬਘਰ ਹੋਏ ਫਿਰਦੇ ਆ। ਹਾਂ, ਅਸੀਂ ਤੇ ਘਰੋਂ ਬਘਰ ਹੋਏ ਫਿਰਦੇ, ਕੋਈ ਨੇ ਸਾਰ ਨਹੀਂ ਲਈ ਸਾਡੀ ਆਣ ਕੇ।
ਮੰਤਰੀ ਸਾਹਿਬ ਵੀ ਇੱਥੋਂ ਹੈਗੇ ਆ।
ਨਾ ਨਾ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਮੰਤਰੀ ਸਾਹਿਬ ਸਾਡੇ ਪਿੰਡ ਦਾ ਹੀ ਆ, ਨਹੀਂ ਆਇਆ ਵੀਰ ਜੀ, ਨਹੀਂ ਆਇਆ ਵੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਗੱਲ ਹੋਈ?
ਸਾਡਾ ਕੋਠਾ ਸਾਰਾ ਚੋਣ ਡਿਆ। ਮੈਂ ਤਾਂ ਅੱਖਾਂ ਬਣਾਈਆਂ ਕੱਲ ਬਾਹਰ ਪਈ ਰਾਤ ਦੀ, ਜਾ ਕੇ ਵੇਖ ਲਓ। ਆ ਵੀ ਅੱਖਾਂ ਸੱਜਰੀਆਂ ਬਣਾ ਕੇ ਆਈ ਆ ਤੇ ਬਹੁਤ ਜ਼ਿਆਦਾ ਮੁਸ਼ਕਲ ਸਾਡੇ ਘਰ ਦੀ ਹੋਣ ਡਈ।
ਭੈਣ ਜੀ ਕੀ ਕਹਿਣਾ ਚਾਹੁੰਦੇ ਹੋ, ਅੱਜ ਭਾਈ ਸਾਹਿਬ ਪਹੁੰਚੇ ਆ ਤੇ ਕਹਿੰਦੇ ਹਾਲਾਤ ਬੜੇ ਮਾੜੇ ਹੋਏ ਪਏ ਸਾਰੇ ਹਲਕੇ ਦੇ?
ਹਾਂਜੀ ਵੀਰ ਜੀ, ਸਾਡੀ ਛੱਤ ਹੀ ਬਾਥਰੂਮ ਤੇ ਤੇ ਉਹ ਵੀ ਡਿੱਗ ਪਈ ਆ ਤੇ ਰਸੋਈ ਦੀ ਵੀ, ਤੇ ਲੈਂਟਰ ਵਾਲਾ ਕਮਰਾ ਪਾਇਆ ਵਾ ਕਰਜ਼ਾ ਚੁੱਕ ਕੇ ਤੇ ਉਹ ਵੀ ਛੱਤ ਚੋਣ ਦੀ।
ਨਹੀਂ, ਸਰਕਾਰੀ ਨੁਮਾਇੰਦੇ ਕੋਈ ਟੀਮਾਂ ਨਹੀਂ ਆ ਰਹੀਆਂ ਜਿਹੜੇ ਹਾਲ?
ਨਾ ਨਾ, ਕੁਛ ਵੀ ਨਹੀਂ, ਪੰਦਰਾਂ ਵੀਹ ਦਿਨ ਹੋ ਗਏ ਕੰਮ ਵੀ ਨਹੀਂ ਚੱਲਣ ਦਿਆ। ਬੜੀ ਮੁਸ਼ਕਲ ਆ, ਨਿੱਕੇ ਨਿੱਕੇ ਬੱਚੇ ਮੇਰੇ।
ਸੋ ਬਿਲਕੁਲ ਜਿਹੜੀਆਂ ਇਹ ਮੁਸ਼ਕਲਾਂ ਨੇ ਸਾਰੇ ਪਿੰਡ ਵਾਸੀਆਂ ਦੀਆਂ, ਲਗਾਤਾਰ ਪੰਜਾਬ ਦੇ ਵਿੱਚੋਂ ਕੋਲੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਨਾ ਤੇ ਕੋਈ ਸਾਰ ਲੈਣ ਪਹੁੰਚ ਰਿਹਾ, ਕਿਤੇ ਨਾ ਕਿਤੇ ਮੁਸ਼ਕਲ ਹਾਲਾਤਾਂ ਦੇ ਵਿੱਚ ਨੇ। ਸੋ ਉਮੀਦਾਂ ਜ਼ਰੂਰ ਲੱਗੀਆਂ ਨੇ। ਸੋ ਅੱਜ ਧੰਨ ਬਾਬਾ ਜੀਵਨ ਸਿੰਘ ਜੀ ਸਾਹਿਬ ਸਾਂਝੀ ਸੇਵਾ ਸੁਸਾਇਟੀ ਪਹੁੰਚੀ ਹੈ ਤੇ ਜਿਹੜਾ ਇੱਧਰ ਹਾਲਾਤ ਤੁਸੀਂ ਦੇਖ ਸਕਦੇ ਹੋ ਲਗਾਤਾਰ ਮੁਸ਼ਕਲਾਂ ਦੇ ਵਿੱਚ ਸੀਗੇ, ਲੇਕਿਨ ਅੱਜ ਕਿਤੇ ਨਾ ਕਿਤੇ ਆਸ ਦੀ ਕਿਰਨ ਬਣ ਕੇ ਭਾਈ ਮਨਜੀਤ ਸਿੰਘ ਜੀ ਪਹੁੰਚੇ ਨੇ ਵਿਦੇਸ਼ ਦੇ ਵਿੱਚੋਂ ਤੇ ਲਗਾਤਾਰ ਇਹ ਜਿਹੜੇ ਹਾਲਾਤ ਕਿਤੇ ਨਾ ਕਿਤੇ ਸੁਧਾਰਨ ਦੀ ਕੋਸ਼ਿਸ਼ ਕਰਦੇ ਨੇ। ਭਾਈ ਸਾਹਿਬ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ, ਸੰਗਤਾਂ ਨੂੰ ਕੀ ਅਪੀਲ ਹੈ, ਕਿਉਂਕਿ ਮੁਸ਼ਕਲਾਂ ਦੇ ਵਿੱਚ ਸਾਰਾ ਪਰਿਵਾਰ ਫਸਿਆ?
ਮਹਾਰਾਜ ਵੇਖੋ, ਇਹ ਚਾਰਿਆਂ ਦੇ ਕੋਠੇ ਚੋਣ ਡਏ ਆ, ਬੁਰੇ ਹਾਲਾਤ ਵਾ, ਤੇ ਜਿੱਥੋਂ ਦਾ ਮੰਤਰੀ ਹੋਵੇ ਵੇਖੋ ਉੱਥੋਂ ਦਾ ਤੇ ਹਾਲਾਤ ਵਧੀਆ ਹੋਣੇ ਚਾਹੀਦੇ ਆ, ਪਰ ਕੋਈ ਵੀ ਵੋਟਾਂ ਇਹਨਾਂ ਕੋਲ ਲੈ ਲੈਂਦੇ ਆ, ਪਰ ਇਹਨਾਂ ਦੀ ਕੋਈ ਇਹਨੇ ਵੀ
ਛੱਤਾਂ ਤੁਹਾਨੂੰ ਵਿਖਾਉਂਦੇ ਕਿ ਡਿੱਗੀਆਂ ਤੇ ਕਿੱਥੇ ਅਸੀਂ ਬੈਠੇ ਆ। ਕਾਨਿਆਂ ਦੀਆਂ ਛੱਤਾਂ, ਕਾਨਿਆਂ ਦੀਆਂ ਕਾਨਿਆਂ ਦੀਆਂ ਛੱਤਾਂ ਕੋਈ ਵੇਖ।
ਹਾਲਾਤ
ਭਾਜੀ ਘਰ ਚ ਆਉਂਦੇ ਆ, ਫੋਟੋਆਂ ਖਿੱਚ ਕੇ ਲੈ ਜਾਂਦੇ, ਕੁਛ ਨਹੀਂ ਸਾਨੂੰ ਦਿੰਦੇ।
ਕੋਠੇ ਪਾਉਂਦੇ ਪਾਉਂਦੇ ਕੋਠੇ ਦੋਵੇਂ ਡਿੱਗ ਗਏ ਆ।
ਸੋ ਬਿਲਕੁਲ ਕਿਤੇ ਨਾ ਕਿਤੇ ਮੁਸ਼ਕਲ ਹਾਲਾਤ ਨੇ ਜਦੋਂ ਜਦੋਂ ਇਸ ਤਰੀਕੇ ਦੇ ਘਰ ਦੇ ਹਾਲਾਤ ਬਣੇ ਆ, ਕੋਈ ਬੋੜਿਆ, ਕੋਈ ਆ ਕਿਸੇ ਨੇ ਬਾਂਹ ਫੜੀ।
ਕੋਈ ਨਹੀਂ ਆਇਆ, ਦੋਵੇਂ ਛੱਤਾਂ ਡਿੱਗੀਆਂ, ਹੁਣ ਵੀ ਵੇਖ ਸਕਦੇ ਜਾ ਕੇ ਕਿੱਥੇ ਅਸੀਂ ਬੈਠੇ ਤੇ ਕਿੱਦਾਂ ਬੈਠੇ ਆ। ਇੱਕ ਹਿਸਾਬ ਦੇ ਹੁਣ ਜਾ ਕੇ ਤੁਸੀਂ ਹੁਣ ਵੇਖ ਸਕਦੇ ਮੌਕੇ ਤੇ ਵੀ ਕੀ ਹਾਲਾਤ।
ਫਿਰ ਜੇ ਲੋੜ ਪਈ ਆ ਉਹਨਾਂ ਨੂੰ ਵੀ ਤੁਹਾਡੇ ਨਾਲ ਉਹਨਾਂ ਨਾਲ ਤੁਰੋਗੇ, ਬਿਲਕੁਲ ਸਾਥ ਦੇ ਰਹੇ ਹੋ, ਕਿਉਂਕਿ ਹਾਲਾਤ ਬਦਲਣ ਦੀ ਲੋੜ ਆ, ਸਾਥ ਦਓਗੇ ਤੇ ਤਾਂ ਹੀ ਗੱਲ ਬਣਨੀ ਆ।
ਇਹਨੂੰ ਨਾ ਪੁੱਛੋ ਆਂਢ ਗੁਆਂਢ ਨੂੰ। ਬਾਲੇ ਸਾਰੇ ਟੁੱਟੇ ਸਿਰਕੀਆਂ। ਸਾਥ ਦਵਾਂਗੇ, ਜਿਹੜਾ ਸਾਡਾ ਦਊ ਉਹਦਾ ਦਵਾਂਗੇ, ਉਹਦੇ ਮਗਰ ਤੁੱਲਾਂਗੇ। ਸਾਨੂੰ ਕਿਹਦਾ ਕਿਸੇ ਦਾ ਹੈਗਾ, ਅਸੀਂ ਕਿਹੜਾ ਕਿਸੇ ਤੋਂ ਕੁਝ ਲਿਆ।
ਸੋ ਬਿਲਕੁਲ ਜਿਹੜੀਆਂ ਇਹ ਕਿਤੇ ਨਾ ਕਿਤੇ ਹਾਲਾਤ ਸੁਧਾਰਨ ਲਈ ਪਹੁੰਚੇ ਨੇ, ਕੋਸ਼ਿਸ਼ ਕਰ ਰਹੇ ਨੇ ਕਿਤੇ ਨਾ ਕਿਤੇ ਕੁਝ ਨਾ ਕੁਝ ਹਾਲਾਤ ਜਿਹੜੇ ਬਿਹਤਰ ਹੋ ਸਕਣ, ਸੁਧਰ ਸਕਣ।
ਅਹ ਕਿਤੇ ਨਾ ਕਿਤੇ ਆਸ ਦੀ ਕਿਰਨ ਬਣ ਕੇ, ਕਿਉਂਕਿ ਮੁਸ਼ਕਲਾਂ ਬਹੁਤ ਵੱਡੀਆਂ ਨੇ। ਸੋ ਅ, ਵੇਖਦੇ ਹਾਂ ਕਿ ਕੋਈ ਤਸਵੀਰਾਂ ਹੋਰ ਪੰਜਾਬ ਤੋਂ ਸਾਹਮਣੇ ਆਉਂਦੀਆਂ ਨੇ ਤੇ ਜਿਹੜਾ ਪਾਣੀ ਦਾ ਸੰਕਟ ਆਇਆ ਕਦੋਂ ਤੱਕ ਹੱਲ ਹੁੰਦਾ ਹੈ ਤੇ ਕਦੋਂ ਤੱਕ ਇਹ ਜਿਹੜੇ ਇਹ ਵਿਚਾਰੇ ਮਜ਼ਦੂਰ ਨੇ, ਕਿਸਾਨ ਨੇ, ਇਹਨਾਂ ਨੂੰ ਇਸ ਦੁੱਖ ਦਾ ਸਾਹਮਣਾ ਕਰਨਾ ਪਏਗਾ। ਹਜੇ ਤੇ ਪਾਣੀ ਖੜਾ, ਜਦੋਂ ਪਾਣੀ ਲੱਥੇਗਾ ਉਦੋਂ ਮੁਸ਼ਕਲਾਂ ਵੱਧ ਸਕਦੀਆਂ ਨੇ, ਬਿਮਾਰੀਆਂ ਫੈਲਣਗੀਆਂ। ਉਸ ਦੇ ਲਈ ਵੀ ਥੋੜਾ ਤਿਆਰ ਹੋ ਕੇ ਸੁਚੇਤ ਹੋਣ ਦੀ ਲੋੜ ਹੈ। ਸਰਕਾਰਾਂ ਨੂੰ ਵੀ ਅਪੀਲ ਹੈ, ਜ਼ਰੂਰ ਸਾਥ ਦਈਏ ਇਹਨਾਂ ਲੋਕਾਂ ਦਾ। ਤੁਸੀਂ ਦੇਖਦੇ ਰਹੋ on air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।